ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ 5 ਪਰਵਾਨਾ ਏ ਆਜ਼ਾਦੀ ਦਾ ਵਿਸ਼ਾ ਵਸਤੂ। ਤੇ ਬੇਟਾ, ਇਹ ਤੁਹਾਨੂੰ 20 ਮਾਰਕਸ ਦਾ ਆਣਾ ਹੈ, ਸੋ ਇਹਦੇ ਵਿੱਚ ਕੋਈ ਵੀ ਲਾਈਨ ਮਿਸ ਨਾ ਕਰਨਾ, ਕਿਉਂਕਿ ਇੰਨੀ ਲੈਂਥ ਹੀ ਕਾਫੀ ਹੈ 20 ਮਾਰਕਸ ਵਾਸਤੇ। ਬੇਟਾ, ਪੜ੍ਹਨਾ ਸਟਾਰਟ ਕਰਦੇ ਆ। ਪਰਵਾਨਾ ਏ ਆਜ਼ਾਦੀ ਇਕਾਂਗੀ ਰੋਸ਼ਨ ਲਾਲ ਆਹੂਜਾ ਦੀ ਰਚਨਾ ਹੈ। ਇਸ ਇਕਾਂਗੀ ਦਾ ਵਿਸ਼ਾ ਭਾਰਤ ਦੀ ਜੰਗੇ ਆਜ਼ਾਦੀ ਨਾਲ ਸੰਬੰਧਿਤ ਹੈ। ਇਸ ਵਿੱਚ ਦੇਸ਼ ਦੀ ਅੰਗਰੇਜ਼ਾਂ ਵਿਰੁੱਧ ਲੜਾਈ ਕਰਨ ਵਾਲੀ ਗਦਰ ਪਾਰਟੀ ਦੇ ਮਹਾਨ ਯੋਧਿਆਂ ਕਰਤਾਰ ਸਿੰਘ ਸਰਾਭਾ ਤੇ ਉਸਦੇ ਸਾਥੀਆਂ ਦੇ ਜੀਵਨ ਦੀ ਮਨ ਨੂੰ ਝੰਜੋੜਨ ਵਾਲੀ ਉਸ ਰਾਤ ਦਾ ਵਰਣਨ ਕੀਤਾ ਗਿਆ ਹੈ, ਜਿਸ ਦੇ ਬੀਤਣ ਮਗਰੋਂ ਸਵੇਰ ਉਹਨਾਂ ਨੂੰ ਫਾਂਸੀ ਲੱਗ ਜਾਣੀ ਸੀ। ਲੇਖਕ ਇਸ ਇਕਾਂਗੀ ਦੇ ਵਿਸ਼ੇ ਵਸਤੂ ਨੂੰ ਸਪਸ਼ਟ ਕਰਦਾ ਹੋਇਆ ਕਹਿੰਦਾ ਹੈ ਕਿ ਇਸ ਇਕਾਂਗੀ ਦਾ ਵਿਸ਼ਾ ਵਸਤੂ ਲਾਹੌਰ ਸਾਜ਼ਿਸ਼ ਕੇਸ ਦੇ ਫਾਂਸੀ, ਉਮਰ ਕੈਦ ਅਤੇ ਕਾਲੇ ਪਾਣੀ ਦੀ ਸਜ਼ਾ ਪ੍ਰਾਪਤ ਕੈਦੀਆਂ ਦੀ ਬਹਾਦਰੀ, ਕੁਰਬਾਨੀ ਤੇ ਮੌਤ ਵੱਲੋਂ ਬੇਪਰਵਾਹੀ ਹੈ। ਲਾਹੌਰ ਸੈਂਟਰਲ ਜੇਲ੍ਹ ਵਿੱਚ ਕਰਤਾਰ ਸਿੰਘ ਸਰਾਭਾ ਤੇ ਉਸਦੇ ਸਾਥੀਆਂ ਦਾ ਕੈਦ ਹੋਣਾ, ਫਾਂਸੀ ਤੋਂ ਪਹਿਲਾਂ ਰਾਤ ਨੂੰ ਉਹਨਾਂ ਦਾ ਮੌਤ ਦੀ ਰਾਣੀ ਵਿਆਹੁਣ ਲਈ ਲਾੜਿਆਂ ਵਾਂਗ ਤਿਆਰੀ ਕਰਨਾ, ਖੁਸ਼ੀਆਂ, ਹਾਸਿਆਂ, ਨਿਡਰਤਾ ਤੇ ਬੇਪਰਵਾਹੀ ਭਰੀਆਂ ਗੱਲਾਂ ਕਰਨਾ, ਰਹਿਮ ਦੀ ਦਰਖਾਸਤ ਨਾ ਕਰਨਾ ਤੇ ਦੂਜਾ ਜਨਮ ਲੈ ਕੇ ਫਿਰੰਗੀ ਵਿਰੁੱਧ ਫਿਰ ਯੁੱਧ ਕਰਨ ਦੇ ਪ੍ਰੋਗਰਾਮ ਨਾਲ ਫਾਂਸੀਆਂ ਦੇ ਰੱਸੇ ਗਲੇ ਵਿੱਚ ਪਾਉਣ ਲਈ ਹੋਣਾ ਹੈ ਆਦਿ ਦੇਸ਼ ਭਗਤ ਗਦਰੀਆਂ ਦੇ ਜੀਵਨ ਦੀਆਂ ਭਾਰਤ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖੀਆਂ ਜਾਣ ਵਾਲੀਆਂ ਘਟਨਾਵਾਂ ਹਨ, ਜੋ ਕਿ ਇਸ ਇਕਾਂਗੀ ਦਾ ਵਿਸ਼ਾ ਹਨ। ਲੇਖਕ ਦੱਸਦਾ ਹੈ ਕਿ ਲਾਹੌਰ ਸੈਂਟਰਲ ਜੇਲ੍ਹ ਵਿੱਚ ਕਰਤਾਰ ਸਿੰਘ ਸਰਾਭਾ, ਵਿਸ਼ਨੂੰ ਗਣੇਸ਼ ਪਿੰਗਲੇ, ਬਖਸ਼ੀਸ਼ ਸਿੰਘ, ਸੁਰੈਣ ਸਿੰਘ, ਸੁਰੈਣ ਸਿੰਘ ਦੋ ਹੈਗੇ ਨੇ, ਇੱਕ ਪਹਿਲਾ ਤੇ ਸੁਰੈਣ ਸਿੰਘ ਦੂਜਾ, ਹਰਨਾਮ ਸਿੰਘ ਸਿਆਲਕੋਟੀ, ਜਗਤ ਸਿੰਘ, ਹਰਨਾਮ ਸਿੰਘ ਟੁੰਡੀ ਲਾਟ, ਨਿਧਾਨ ਸਿੰਘ, ਗੁਰਮੁਖ ਸਿੰਘ, ਜਗਤ ਰਾਮ, ਪਰਮਾਨੰਦ ਔਰ ਪਰਮਾਨੰਦ ਝਾਂਸੀ ਡੱਕੇ ਹੋਏ ਸਨ। ਪਹਿਲੇ ਸੱਤ ਗਦਰੀਆਂ ਨੂੰ ਅਗਲੀ ਸਵੇਰ 14 ਨਵੰਬਰ 1915 ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ, ਠੀਕ ਹੈ, ਅਤੇ ਬਾਕੀ ਰਹਿੰਦੇ ਗਦਰੀਆਂ ਨੂੰ ਕਾਲੇ ਪਾਣੀ ਦੀ ਸਜ਼ਾ ਹੋ ਚੁੱਕੀ ਸੀ। 13 ਨਵੰਬਰ 1915 ਦਾ ਦਿਨ ਬੀਤ ਚੁੱਕਾ ਸੀ। ਹੌਲੀ ਹੌਲੀ ਹਨੇਰਾ ਹੋ ਰਿਹਾ ਸੀ। ਰਾਤ ਪੈਣ ਤੇ ਸਾਰੇ ਨਹਾ ਧੋ ਕੇ, ਖਾਣਾ ਖਾ ਕੇ ਅਤੇ ਸਿਰ ਤੇ ਕੱਫਨ ਦੀਆਂ ਪੱਗਾਂ ਬੰਨ੍ਹ ਕੇ ਸ਼ਬ-ਏ-ਬਰਾਤ ਮਨਾ ਰਹੇ ਸਨ, ਮਤਲਬ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਹਨ।
ਇਹਨਾਂ ਦੀ ਰਾਤ ਗੱਲਾਂ ਬਾਤਾਂ ਵਿੱਚ ਬੀਤ ਰਹੀ ਸੀ। ਜੇਲ੍ਹ ਵਿੱਚ ਹਾਸਾ ਤੇ ਰੌਲਾ ਇੰਨਾ ਸੀ ਕਿ ਸੁਪਰਡੈਂਟ ਨੂੰ ਨੀਂਦ ਨਹੀਂ ਆ ਰਹੀ ਸੀ। ਰਾਤ ਦੇ 2 ਵੱਜਣ ਸੰਬੰਧੀ ਚੌਕੀਦਾਰ ਨੇ ਜੇਲ੍ਹ ਦਾ ਘੰਟਾ ਵਜਾਉਂਦਿਆਂ ਕੈਦੀਆਂ ਨੂੰ ਚੁੱਪ ਕਰਨ ਦੀ ਹਦਾਇਤ ਦਿੱਤੀ, ਪਰ ਆਜ਼ਾਦੀ ਦੇ ਪਰਵਾਨਿਆਂ ਨੇ ਉਸ ਦੀ ਹਦਾਇਤ ਦੀ ਜ਼ਰਾ ਵੀ ਪਰਵਾਹ ਨਾ ਕੀਤੀ। ਫਿਰ ਦੂਜੀ ਵਾਰੀ ਚੌਕੀਦਾਰ ਉਹਨਾਂ ਨੂੰ ਆ ਕੇ ਕਹਿੰਦਾ ਹੈ ਕਿ ਸਾਹਿਬ ਦੀ ਤਬੀਅਤ ਖਰਾਬ ਹੈ, ਇਸ ਕਰਕੇ ਉਹਨਾਂ ਨੂੰ ਸੌਂ ਜਾਣਾ ਚਾਹੀਦਾ ਹੈ। ਪਰ ਸਰਾਭਾ ਉਸ ਨੂੰ ਕਹਿੰਦਾ ਹੈ ਕਿ ਉਹ ਸਵੇਰ ਚੜ੍ਹਨ ਵਾਲੀ ਜੰਝ ਲਈ ਤਿਆਰੀ ਕਰ ਰਹੇ ਹਨ। ਫਿਰ ਉਹ ਚੌਕੀਦਾਰ ਨੂੰ ਦਬਕਾ ਮਾਰ ਕੇ ਦੌੜ ਜਾਣ ਲਈ ਕਹਿੰਦਾ ਹੈ। ਉਹ ਪਰੇਸ਼ਾਨ ਹੋ ਕੇ ਉੱਥੋਂ ਚਲਾ ਜਾਂਦਾ ਹੈ। ਕੌਣ ਚਲਾ ਜਾਂਦਾ ਹੈ? ਚੌਕੀਦਾਰ। ਜਦੋਂ ਉਹਨਾਂ ਨੂੰ ਦੂਜਾ ਚੌਕੀਦਾਰ ਆ ਕੇ ਚੁੱਪ ਕਰਨ ਲਈ ਕਹਿੰਦਾ ਹੈ, ਤਾਂ ਟੁੰਡੀ ਲਾਟ ਉਸ ਨੂੰ ਬੇਪਰਵਾਹੀ ਨਾਲ ਦਬਕਾ ਮਾਰ ਕੇ ਭਜਾ ਦਿੰਦਾ ਹੈ, ਕਿਉਂਕਿ ਹੁਣ ਉਹ ਕਿਸੇ ਦੇ ਗੁਲਾਮ ਨਹੀਂ। ਚੌਕੀਦਾਰ ਉਸ ਅੱਗੇ ਹੱਥ ਜੋੜਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਉਹ ਇਖਲਾਕੀ ਮੁਜਰਮ ਨਹੀਂ, ਸਗੋਂ ਗਦਰੀ ਹਨ, ਜੋ ਪਰਬਤਾਂ ਨਾਲ ਮੱਥਾ ਲਾਉਣ ਦੀ ਹਿੰਮਤ ਰੱਖਦੇ ਹਨ। ਹੁਣ ਉਹਨਾਂ ਨੂੰ ਕਿਸੇ ਦਾ ਖੌਫ ਨਹੀਂ, ਖੌਫ ਮਤਲਬ ਡਰ ਨਹੀਂ, ਕਿਉਂਕਿ ਉਹ ਹੁਣ ਆਜ਼ਾਦ ਰੂਹਾਂ ਬਣ ਗਏ ਹਨ। ਇਹ ਸੁਣ ਕੇ ਚੌਕੀਦਾਰ ਉੱਥੋਂ ਚਲਾ ਜਾਂਦਾ ਹੈ ਤੇ ਉਹ ਸਾਰੇ ਦੇਸ਼ ਭਗਤੀ ਦੇ ਗਾਣੇ ਗਾਉਣ ਲੱਗ ਪੈਂਦੇ ਹਨ। ਉਹ ਸੋਚਦੇ ਹਨ ਕਿ ਜੇਲ੍ਹ ਅਧਿਕਾਰੀ ਉਹਨਾਂ ਨੂੰ ਕੈਦ ਕਰਕੇ ਅਤੇ ਫਾਂਸੀ 'ਤੇ ਲਟਕਾ ਕੇ ਵੀ ਸੰਤੁਸ਼ਟ ਨਹੀਂ ਹੋਏ। ਫਾਂਸੀ ਲੱਗਣ ਤੋਂ ਇੱਕ ਰਾਤ ਪਹਿਲਾਂ ਸਾਰੇ ਆਜ਼ਾਦੀ ਦੇ ਪਰਵਾਨੇ ਆਪਣੇ ਆਪਣੇ ਵਿਚਾਰ ਪ੍ਰਗਟ ਕਰਦੇ ਹਨ ਅਤੇ ਕਰਤਾਰ ਸਿੰਘ ਸਰਾਭਾ ਕਹਿੰਦਾ ਹੈ ਕਿ ਆਪਣੇ ਦੇਸ਼ ਦੀ ਆਜ਼ਾਦੀ ਲਈ ਉਸਨੇ ਆਪਣੀ ਪੜ੍ਹਾਈ ਤੇ ਜੀਵਿਕਾ ਕਮਾਉਣ ਲਈ ਰੁਜ਼ਗਾਰ ਨੂੰ ਲੱਤ ਮਾਰ ਦਿੱਤੀ, ਕਿਉਂਕਿ ਉਹ ਭਾਰਤ ਮਾਤਾ ਦੇ ਪੈਰੀਂ ਪਈਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨਾ ਚਾਹੁੰਦਾ ਸੀ। ਇਹੋ ਜਿਹੇ ਹੀ ਵਿਚਾਰ ਪਰਮਾਨੰਦ ਨੇ ਵੀ ਪੇਸ਼ ਕੀਤੇ ਕਿ ਆਜ਼ਾਦੀ ਚੰਡੀ ਦੇਵੀ ਹੈ, ਜੋ ਲਹੂ ਦੀ ਹੋਲੀ ਖੇਡਦੀ ਹੈ ਤੇ ਮੌਤ ਦਾ ਨਾਚ ਨੱਚਦੀ ਹੈ। ਮੌਤ ਦਾ ਨਾਚ ਨੱਚਣ ਵਾਲੀ ਆਜ਼ਾਦੀ ਦੇ ਪੁਜਾਰੀ ਵੀ ਨੀਮ ਪਾਗਲ ਹੁੰਦੇ ਹਨ। ਸੁਰੈਨ ਦਾ ਵਿਚਾਰ ਹੈ ਕਿ ਨਵੀਂ ਪੀੜ੍ਹੀ ਦੇ ਆਉਣ ਨਾਲ ਨਵਾਂ ਸੰਘਰਸ਼ ਚੱਲੇਗਾ ਤੇ ਫਿਰ ਉਹ ਸੂਲੀ ਉੱਤੇ ਚੜ੍ਹਨਗੇ, ਕਿਉਂਕਿ ਬੁੱਧੀਜੀਵੀ ਤਮਾਸ਼ਾ ਵੇਖਦੇ ਹਨ ਅਤੇ ਵਪਾਰ ਤੇ ਕਿਰਾਤ ਸ਼ਹੀਦੀ ਮਨਾਉਂਦੇ ਹਨ। ਉਹ ਆਪਣੇ ਪਾਰਟੀ ਦੇ ਕੰਮਾਂ ਨੂੰ ਯਾਦ ਕਰਦੇ ਹਨ ਅਤੇ ਗੱਦਾਰਾਂ ਦੇ ਸੁਖਬਰਾਂ ਵਿਰੁੱਧ ਗੁੱਸੇ ਦੇ ਭਾਵ ਪ੍ਰਗਟ ਕਰਦੇ ਹਨ। ਸੁਖਬਰ ਜਿਹੜੀ ਕਿ ਉਹਨਾਂ ਗੱਦਾਰਾਂ ਨੇ ਜਿਹੜਾ ਉਹਨਾਂ ਦੀ ਪਲੈਨਿੰਗ ਜਿਹੜੀ ਪੁਲਿਸ ਨੂੰ ਦੱਸ ਦਿੱਤੀ, ਠੀਕ ਹੈ। ਉਹ ਸਾਰੇ ਇਸ ਵਿਚਾਰ ਨਾਲ ਸਹਿਮਤ ਹਨ ਕਿ ਉਹਨਾਂ ਦੇ ਸੰਘਰਸ਼ ਨੂੰ ਪਾਰਟੀ ਨਾਲ ਗੱਦਾਰੀ ਕਰਨ ਵਾਲੇ ਅਤੇ ਪੁਲਿਸ ਨੂੰ ਸੂਚਿਤ ਕਰਨ ਵਾਲੇ ਮੂਲਾ ਸਿੰਘ, ਕਾਲਾ ਸਿੰਘ ਅਤੇ ਕਿਰਪਾਲ ਸਿੰਘ ਦੀਆਂ ਕਰਤੂਤਾਂ ਨੇ ਸੱਟ ਮਾਰੀ ਹੈ। ਉਹ ਇਹਨਾਂ ਪ੍ਰਤੀ ਨਫ਼ਰਤ ਦੇ ਭਾਵ ਪ੍ਰਗਟ ਕਰਦੇ ਹਨ।
ਹਰਨਾਮ ਸਿੰਘ ਟੁੰਡੀ ਲਾਟ ਇਹ ਇੱਛਾ ਪ੍ਰਗਟ ਕਰਦਾ ਹੈ ਕਿ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕਿਹਨਾਂ ਨੂੰ? ਗੱਦਾਰਾਂ ਨੂੰ, ਜਿਨ੍ਹਾਂ ਨੇ ਉਹਨਾਂ ਦੀ ਸਾਰੀ ਪਲੈਨਿੰਗ ਜਿਹੜੀ ਹੈ ਪੁਲਿਸ ਨੂੰ ਦੱਸੀ, ਠੀਕ ਹੈ। ਇਹਨਾਂ ਗੱਲਾਂ ਦੌਰਾਨ ਸੰਤ ਰਣਧੀਰ ਸਿੰਘ ਨੇ ਗੁਰੂ ਦਾ ਸ਼ਬਦ ਪੜ੍ਹਿਆ, ਜਿਸ ਅਨੁਸਾਰ ਉਹ ਸਾਰੇ ਦੁਸ਼ਟਾਂ ਦੀਆਂ ਜੜ੍ਹਾਂ ਪੁੱਟਣਾ ਆਪਣਾ ਕਰਤੱਵ ਸਮਝਣ ਲੱਗ ਪਏ। ਸਰਾਭੇ ਨੇ ਆਪਣੇ ਸੰਘਰਸ਼ ਅਤੇ ਕੁਰਬਾਨੀਆਂ ਪ੍ਰਤੀ ਆਸ਼ਾਵਾਦੀ ਭਾਵ ਪ੍ਰਗਟ ਕੀਤੇ, ਜਿਸ ਨੂੰ ਸੁਣ ਕੇ ਸਾਰੇ ਖੁਸ਼ੀ ਵਿੱਚ ਤਾੜੀਆਂ ਮਾਰਨ ਲੱਗ ਪਏ ਅਤੇ ਇਨਕਲਾਬੀ ਭਾਵਾਂ ਨਾਲ ਭਰੇ ਗੀਤ ਗਾ ਗਾ ਕੇ ਨੱਚਣ ਲੱਗ ਪਏ। ਪਹਿਲਾਂ ਚੌਕੀਦਾਰ ਆ ਕੇ ਦੱਸਦਾ ਹੈ ਕਿ ਰਾਤ ਦੇ 3 ਵੱਜ ਗਏ ਹਨ ਤੇ ਉਹਨਾਂ ਨੂੰ ਹੁਣ ਸਵਰਗ ਜਾਣ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ। ਸਰਾਭਾ ਉਸ ਨੂੰ ਉੱਤਰ ਦਿੰਦਾ ਹੈ ਕਿ ਸਵਰਗ ਤਾਂ ਉਹਨਾਂ ਲਈ ਰਾਖਵਾਂ ਹੈ, ਅੰਗਰੇਜ਼ਾਂ ਦੀ ਗੁਲਾਮੀ ਕਰਨ ਦੇ ਇਨਾਮ ਵਿੱਚ। ਉਹ ਸਾਰੇ ਤਾਂ ਮੁੜ ਕੇ ਪੈਦਾ ਹੋਣ ਦਾ ਜਸ਼ਨ ਮਨਾ ਰਹੇ ਹਨ। ਜਗਤ ਸਿੰਘ ਕਹਿੰਦਾ ਹੈ ਕਿ ਉਸਨੇ ਤਾਂ ਇੱਕ ਵਾਰੀ ਫੇਰ ਜੰਮਣਾ ਹੈ, ਇਸ ਲਈ ਉਹ ਆਪਣੇ ਸਾਹਿਬ ਨੂੰ ਕਹੇ ਕਿ ਉਹ ਜਮਰਾਜ ਦੀ ਅਦਾਲਤ ਵਿੱਚ ਅਪੀਲ ਕਰ ਦੇਵੇ। ਆਜ਼ਾਦ ਵਿਚਾਰ ਪ੍ਰਗਟ ਕਰਦਾ ਹੈ ਕਿ ਉਹ ਅਤੇ ਉਸਦੇ ਸਾਰੇ ਸਾਥੀ ਅੰਗਰੇਜ਼ਾਂ ਦਾ ਡਟ ਕੇ ਮੁਕਾਬਲਾ ਕਰਨਗੇ ਅਤੇ ਉਹਨਾਂ ਨੂੰ ਦੇਸ਼ ਤੋਂ ਬਾਹਰ ਕਰਨਗੇ। ਸਰਾਭਾ ਆਜ਼ਾਦੀ ਦੀ ਗੱਲ ਉੱਤੇ ਖੁਸ਼ੀ ਪ੍ਰਗਟ ਕਰਦਾ ਹੈ ਤੇ ਕਹਿੰਦਾ ਹੈ ਕਿ ਕਾਲੇ ਪਾਣੀ ਦੀ ਸਜ਼ਾ ਭੁਗਤਣ ਵਾਲਿਆਂ ਨੂੰ ਆਜ਼ਾਦੀ ਦੇ ਸੰਘਰਸ਼ ਵਿੱਚ ਮਾਰੇ ਗਏ ਫੌਜੀਆਂ ਦੇ ਪਰਿਵਾਰਾਂ ਤੇ ਬੱਚਿਆਂ ਦੀ ਸਾਰ ਲੈਣੀ ਚਾਹੀਦੀ ਹੈ ਅਤੇ ਇਹ ਸਾਰੇ ਕੰਮ ਉਹਨਾਂ ਨੂੰ ਦੇਸ਼ ਦੀ ਸੇਵਾ ਵਾਸਤੇ ਕਰਨੇ ਚਾਹੀਦੇ ਹਨ। ਸਾਰੇ ਕੈਦੀ ਇਨਕਲਾਬੀਆਂ ਵਿੱਚ ਇਸ ਗੱਲ ਦਾ ਦੁੱਖ ਸੀ ਕਿ ਅਜੇ ਵੀ ਹਿੰਦੁਸਤਾਨ ਵਿੱਚ ਕੌਮੀ ਅਣਖ ਨਹੀਂ ਜਾਗੀ ਅਤੇ ਕੋਈ ਵੀ ਉਹਨਾਂ ਦੀ ਕਿਸੇ ਪ੍ਰਕਾਰ ਦੀ ਸਹਾਇਤਾ ਕਰਨ ਲਈ ਤਿਆਰ ਨਹੀਂ। ਭਾਈ ਪਰਮਾਨੰਦ ਇਸ ਗੱਲ ਦਾ ਦੋਸ਼ੀ ਵੀ ਦੇਸ਼ ਦਾ ਗੁਲਾਮ ਹੋਣਾ ਦੱਸਦੇ ਹਨ। ਸਰਾਭੇ ਦਾ ਵਿਚਾਰ ਹੈ ਕਿ ਹਿੰਦੁਸਤਾਨੀ ਕੌਮ ਦੀ ਹਾਲਤ ਖੂਹ ਦੇ ਡੱਡੂ ਵਾਲੀ ਹੈ। ਮਦਾਰੀ ਰੂਪੀ ਫਿਰੰਗੀ ਜਮੂਰੇ ਰੂਪੀ ਹਿੰਦੁਸਤਾਨ ਨੂੰ ਆਪਣੀ ਮਰਜ਼ੀ ਨਾਲ ਨਚਾਉਂਦਾ ਹੈ। ਆਜ਼ਾਦ ਦਾ ਵਿਚਾਰ ਹੈ ਕਿ ਉਹ ਸਭ ਕੁਝ ਛੱਡ ਕੇ ਅਮਰੀਕਾ ਤੋਂ ਹਿੰਦੁਸਤਾਨ ਆਏ, ਪਰ ਵਤਨ ਵਾਸੀਆਂ ਉੱਤੇ ਉਹਨਾਂ ਦੇ ਵਿਚਾਰ ਦਾ ਕੋਈ ਅਸਰ ਨਾ ਹੋਇਆ। ਸਰਾਭਾ ਕਾਲੇ ਪਾਣੀ ਦੀ ਸਜ਼ਾ ਭੁਗਤਣ ਜਾ ਰਹੇ ਕੈਦੀਆਂ ਨੂੰ ਕਹਿੰਦਾ ਹੈ ਕਿ ਉਹ ਜੇਲ੍ਹਾਂ ਵਿੱਚੋਂ ਨਿਕਲਣ ਮਗਰੋਂ ਹਰ ਹਾਲਤ ਵਿੱਚ ਅੰਗਰੇਜ਼ੀ ਰਾਜ ਦਾ ਖਾਤਮਾ ਕਰਨ। ਸਵੇਰ ਦੇ 5 ਵਜੇ ਜੇਲ੍ਹ ਦਾ ਘੜਿਆਲ ਵੱਜਦਾ ਹੈ, ਜਿਸ ਨੂੰ ਸੁਣ ਕੇ ਪਿੰਗਲੇ ਕਹਿੰਦਾ ਹੈ ਕਿ ਲਾਵਾਂ ਦਾ ਸਮਾਂ ਨੇੜੇ ਆ ਰਿਹਾ ਹੈ। ਸਰਾਭੇ, ਪਰਮਾਨੰਦ ਝਾਂਸੀ ਤੇ ਜਗਤ ਰਾਮ ਵੱਲੋਂ ਬੇਨਤੀ ਕਰਨ ਉੱਤੇ ਸੰਤ ਰਣਧੀਰ ਸਿੰਘ ਗੁਰਬਾਣੀ ਵਿੱਚੋਂ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਵਾਲੇ ਸ਼ਬਦ ਪੜ੍ਹ ਕੇ ਸੁਣਾਉਂਦੇ ਹਨ।
ਜਿਨ੍ਹਾਂ ਨੂੰ ਸੁਣ ਕੇ ਕਰਤਾਰ ਸਿੰਘ ਸਰਾਭਾ ਕਹਿੰਦਾ ਹੈ ਕਿ ਜਗਤ ਨੂੰ ਮਿੱਥਿਆ ਸਮਝ ਕੇ ਉਹਨਾਂ ਨੂੰ ਨਿਰਾਸ਼ਾਵਾਦੀ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਹਸਤੀ ਸਰੀਰ ਨਾਲੋਂ ਵੱਧ ਹੈ, ਇਸ ਲਈ ਉਹਨਾਂ ਦਾ ਦੇਸ਼ ਲਈ ਲੜਨਾ ਮਰਨਾ ਸਾਰਥਿਕ ਹੈ। ਹਾਂਜੀ ਬੇਟਾ, ਸਾਰਥਿਕ ਇਸ ਕਰਕੇ ਹੈ ਕਿਉਂਕਿ ਹਰ ਇਨਸਾਨ ਜੋ ਪੈਦਾ ਹੋਇਆ, ਉਹਨੇ ਮਰਨਾ ਹੈ, ਲੇਕਿਨ ਜਿਹੜਾ ਕੁਰਬਾਨੀਆਂ ਕਰਕੇ ਗਿਆ ਨਾ ਬੇਟਾ, ਉਹਨਾਂ ਨੇ ਮਤਲਬ ਉਹਨਾਂ ਨੂੰ ਹਮੇਸ਼ਾ ਲੋਕੀ ਯਾਦ ਰੱਖਣਗੇ। ਤੇ ਜਦੋਂ ਆਮ ਇਨਸਾਨ ਮਰਦਾ ਨਾ, ਉਹਨੂੰ 2 ਮਹੀਨੇ ਬਾਅਦ, 3 ਮਹੀਨੇ ਬਾਅਦ ਲੋਕ ਭੁੱਲ ਜਾਂਦੇ ਨੇ, ਪਰ ਦੇਸ਼ ਵਾਸਤੇ ਜਿਹੜੇ ਆਜ਼ਾਦੀ ਦੀ ਲੜਾਈ ਵਾਸਤੇ ਮਰੇ ਨਾ, ਉਹਨਾਂ ਨੂੰ ਸਾਡੇ ਬੱਚੇ, ਬੱਚਿਆਂ ਦੇ ਅੱਗੋਂ ਬੱਚੇ ਵੀ ਯਾਦ ਰੱਖਣਗੇ। ਇਸ ਕਰਕੇ ਜਿਹੜੀ ਉਹਨਾਂ ਦਾ ਲੜਨਾ ਤੇ ਮਰਨਾ ਹੈ, ਉਹ ਸਾਰਥਕ ਹੈ। ਜਦੋਂ ਜੇਲ੍ਹ ਦੇ ਸੁਪਰੀਡੈਂਟ ਦਾ ਕਲਰਕ ਤੇ ਚਪੜਾਸੀ ਕਰਤਾਰ ਸਿੰਘ ਸਰਾਭੇ ਦੇ ਦਾਦੇ ਬਚਨ ਸਿੰਘ ਦੀ ਰਹਿਮ ਦੀ ਅਰਜ਼ੀ ਲੈ ਕੇ ਸਰਾਭੇ ਦੇ ਦਸਤਖਤ ਕਰਾਉਣ ਲਈ ਆਉਂਦੇ ਹਨ ਤੇ ਉਹ ਸਰਾਭੇ ਨੂੰ ਕਹਿੰਦੇ ਹਨ ਕਿ ਜੇਕਰ ਉਹ ਇਸ ਅਰਜ਼ੀ ਉੱਤੇ ਦਸਤਖਤ ਕਰ ਦੇਵੇਗਾ ਤਾਂ ਸਾਹਿਬ ਉਸ ਦੀ ਫਾਂਸੀ ਨੂੰ ਮੁਲਤਵੀ ਕਰ ਦੇਣਗੇ। ਮੁਲਤਵੀ ਮਤਲਬ ਰਫਾ ਦਫਾ ਕਰ ਦੇਣਗੇ, ਠੀਕ ਹੈ। ਤੇ ਬਾਕੀ ਸਾਥੀਆਂ ਨਾਲ ਵੀ ਅਜਿਹਾ ਹੀ ਕਰਨਗੇ। ਪਰ ਸਰਾਭੇ ਨੇ ਅਰਜ਼ੀ ਫੜ ਕੇ ਪਾੜ ਦਿੱਤੀ ਤੇ ਮੂੰਹ ਵਿੱਚ ਚਿੱਥ ਕੇ ਥੁੱਕ ਦਿੱਤਾ ਅਤੇ ਕਿਹਾ ਕਿ ਅਸੀਂ ਰਹਿਮ ਦੀ ਦਰਖਾਸਤ ਕਦੇ ਨਹੀਂ ਕਰਾਂਗੇ। ਉਹ ਰਹਿਮ ਦੀ ਅਰਜ਼ੀ ਤੇ ਦਸਤਖਤ ਕਰਨਾ ਹਿੰਦੁਸਤਾਨ ਨਾਲ ਗੱਦਾਰੀ ਕਰਨ ਦੇ ਬਰਾਬਰ ਮੰਨਦਾ ਹੈ। ਅਸੀਂ ਇਹ ਸਾਰੇ ਫੈਸਲੇ ਸੋਚ ਸਮਝ ਕੇ ਲਏ ਹਨ, ਇਸ ਲਈ ਉਹਨਾਂ ਨੂੰ ਮੌਤ ਦਾ ਡਰ ਨਹੀਂ ਹੈ। ਉਹ ਦੂਜਾ ਜਨਮ ਲੈ ਕੇ ਫਰੰਗੀਆਂ ਨੂੰ ਆਪਣੇ ਦੇਸ਼ ਵਿੱਚੋਂ ਬਾਹਰ ਕੱਢਣ ਲਈ ਕਾਹਲੇ ਹਨ। ਉਹਨਾਂ ਨੂੰ ਸ਼ਹੀਦਾਂ ਦੀ ਗੱਡੀ ਲੇਟ ਨਹੀਂ ਕਰਨੀ ਚਾਹੀਦੀ। ਸਰਾਭੇ ਦਾ ਇਹ ਉੱਤਰ ਸੁਣ ਕੇ ਸਾਰੇ ਤਾੜੀਆਂ ਮਾਰਦੇ ਹਨ। ਕਰਤਾਰ ਸਿੰਘ ਸਰਾਭਾ ਆਪਣੇ ਸਾਥੀਆਂ ਨੂੰ ਸੰਬੋਧਿਤ ਕਰਦਾ ਹੋਇਆ ਕਹਿੰਦਾ ਹੈ ਕਿ ਠੀਕ 6 ਵਜੇ ਲਾਵਾਂ ਹੋਣੀਆਂ ਨੇ। ਸੰਤ ਜੀ, ਠੀਕ 6 ਵਜੇ ਲਾਵਾਂ ਪੜ੍ਹਨੀਆਂ, ਮੌਤ ਰਾਣੀ ਨਾਲ ਸਾਡੇ ਵਿਆਹ ਦੀਆਂ ਅਤੇ ਅਰਦਾਸਾਂ ਵੀ ਕਰਨਾ ਚਮਕੌਰ ਵਾਲਾ। ਇੱਥੇ ਆਣਾ ਸਾਥੀਆਂ ਨੂੰ, ਠੀਕ ਹੈ। ਠੀਕ 6 ਵਜੇ ਕਰਤਾਰ ਸਿੰਘ ਸਰਾਭਾ ਤੇ ਉਸਦੇ ਸਾਥੀਆਂ ਨੂੰ ਫਾਂਸੀ ਲਗਾ ਦਿੱਤੀ ਜਾਂਦੀ ਹੈ। ਜੇਲ੍ਹ ਦੇ ਅੰਦਰ ਤੇ ਬਾਹਰ ਇਨਕਲਾਬ ਜਿੰਦਾਬਾਦ ਦੇ ਨਾਅਰੇ ਗੂੰਜਣ ਲੱਗ ਪੈਂਦੇ ਹਨ। ਗਦਰੀਆਂ ਦੀਆਂ ਇਹ ਕੁਰਬਾਨੀਆਂ ਭਾਰਤ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖੇ ਪੰਨਿਆਂ ਨਾਲ ਸੰਬੰਧ ਰੱਖਦੀਆਂ ਹਨ। ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਇਹਨਾਂ ਘਟਨਾਵਾਂ ਨੂੰ ਕੁਸ਼ਲ ਸਾਹਿਤਿਕ ਰੰਗ ਵਿੱਚ ਪੇਸ਼ ਕੀਤਾ ਹੈ। ਇਸ ਦਾ ਵਿਸ਼ਾ ਬੜਾ ਮਹੱਤਵਪੂਰਨ ਤੇ ਵੀਰ ਰਸ ਤੇ ਇਤਿਹਾਸਿਕ ਏਕਤਾ ਨਾਲ ਭਰਪੂਰ ਹੈ।
ਇਕਾਂਗੀਕਾਰ ਦਾ ਮੁੱਖ ਉਦੇਸ਼ ਆਜ਼ਾਦੀ ਦੇ ਪਰਵਾਨਿਆਂ ਦੀਆਂ ਕੁਰਬਾਨੀਆਂ ਨੂੰ ਸਾਡੇ ਸਾਹਮਣੇ ਪੇਸ਼ ਕਰਕੇ ਸਾਡੇ ਮਨਾਂ ਵਿੱਚ ਉਹਨਾਂ ਵਾਂਗ ਹੀ ਦੇਸ਼ ਭਗਤੀ ਦਾ ਜਜ਼ਬਾ ਪੈਦਾ ਕਰਨਾ ਹੈ। ਇਕਾਂਗੀਕਾਰ ਜਿੱਥੇ ਇਹਨਾਂ ਮਹਾਨ ਸ਼ਹੀਦਾਂ ਤੇ ਆਜ਼ਾਦੀ ਦੇ ਯੋਧਿਆਂ ਪ੍ਰਤੀ ਪਾਠਕਾਂ ਦੇ ਮਨਾਂ ਵਿੱਚ ਅਤੀ ਸਤਿਕਾਰ ਤੇ ਸ਼ਰਧਾ ਪੈਦਾ ਕਰਦਾ ਹੈ, ਉੱਥੇ ਉਹ ਉਹਨਾਂ ਨੂੰ ਇਹਨਾਂ ਆਜ਼ਾਦੀ ਦੇ ਪਰਵਾਨਿਆਂ ਵਾਂਗ ਦੇਸ਼ ਦੀ ਆਜ਼ਾਦੀ ਦੇ ਸਵੈਮਾਨ ਦੀ ਰੱਖਿਆ ਕਰਨ ਲਈ ਨਿੱਜੀ ਲਾਭਾਂ ਨੂੰ ਛੱਡ ਕੇ ਕੁਰਬਾਨੀਆਂ ਕਰਨ ਦੀ ਪ੍ਰੇਰਨਾ ਦਿੰਦਾ ਹੈ। ਇੱਥੇ ਹੈਗਾ ਸਵੈਭਿਮਾਨ, ਠੀਕ ਹੈ, ਇੱਥੇ ਹੈਗਾ ਰੱਖਿਆ, ਰਾਰੇ ਅਧਕ ਪੈਣਾ, ਠੀਕ ਹੈ। ਨਿੱਜੀ ਲਾਭਾਂ ਨੂੰ ਛੱਡ ਕੇ, ਇੱਥੇ ਹੈ ਸ਼ੱਸ਼ੇ ਅਧਕ ਤੇ ਡੱਡਾ, ਛੱਡ ਕੇ, ਠੀਕ ਹੈ। ਬੇਟਾ, ਟਾਈਪ ਕਰਦੇ ਸਮੇਂ ਕੋਈ ਮਿਸਟੇਕ ਹੋ ਜਾਂਦੀ ਹੈ, ਸੋ ਇਹਨੂੰ ਕਲੀਅਰ ਜ਼ਰੂਰ ਕਰ ਲੈਣਾ, ਠੀਕ ਹੈ ਬੇਟਾ। ਇਸ ਤਰ੍ਹਾਂ ਸਾਡਾ ਜਿਹੜਾ ਵਿਸ਼ਾ ਵਸਤੂ ਹੈ, ਉਹ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਅਸੀਂ ਇੰਪੋਰਟੈਂਟ ਪਾਤਰ ਚਿੱਤਰਨ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.